ਜਾਤ ਕਾਤ ਸਾਡੀ ਉਹ ਹੈ ਨਹੀਂ ਸੀ ਤਾਂ ਟਪੂਸੀਆਂ ਮਾਰਨ ਵਾਲੇ ਭੰਡ ਸੀ, ਬਣ ਗਿਆ ਕੋਈ ਸੀਐਮ ਤੇ ਕੋਈ ਮੰਤਰੀ, ਤੇ ਉਹੋ ਜਿਹਾ ਕਰਤੂਤਾਂ ਕਰੀ ਜਾਂਦੇ ਤੁਹਾਡੇ ਸਾਹਮਣੇ ਸਾਰਾ ਕੁਝ।
ਹਾਂ ਹਾਂ,
ਕਿਉਂ ਨਾ ਇਲੈਕਸ਼ਨ ਲੜੇ ਮਨਿੰਦਰ ਸਿੰਘ, ਇਹਦਾ ਜਵਾਬ ਦਿਓ, ਕੀ ਕਾਰਨ ਹੈ ਕਿਉਂ ਨਾ ਲੜਿਆ ਜਾਵੇ?
ਬਿਲਕੁਲ ਬਿਲਕੁਲ
ਕਿ ਇਹ ਲੋਕ ਹੀ ਸੀਗੇ ਇਲੈਕਸ਼ਨ ਲੜਨਗੇ? ਕੋਈ ਹੋਰ ਇਹਨਾਂ ਦੇ ਘਰਾਂ 'ਚ ਪੈਦਾ ਹੋਏ, ਸੱਪਾਂ ਦੇ ਘਰਾਂ 'ਚ ਪੈਦਾ ਹੋਏ ਸਪੋਲੀਏ ਬਚਾਉਣਗੇ ਪੰਜਾਬ ਨੂੰ? ਜੇ ਸ਼ਰਾਬੀ ਦੀ ਸਰਕਾਰ ਹੋ ਤਾਂ ਠੇਕੇ ਸਾਫ਼ ਸੁਥਰੇ ਕਰੂਗਾ, ਕੁੱਤਾ ਜੇ ਬੈਠੂਗਾ ਪੂਛ ਮਾਰਨ ਤਾਂ ਆਪਣੀ ਥਾਂ ਹੀ ਸਾਫ਼ ਕਰੂਗਾ, ਉਹ ਠੇਕੇ ਵਧੀਆ ਬਣਾਤੇ।
ਜੀ।
ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਹੈਗੀ ਹੈ ਇਸ ਕਰਕੇ ਮਾੜੀ ਹੈ ਕਿ ਜਿਹੜੇ ਆ ਡੰਗਰ ਆ ਜਿਨ੍ਹਾਂ ਕੋਲ ਆਪਾਂ ਫੜਾ ਬੈਠੇ ਆ ਭੰਡਾਂ ਨੂੰ, ਜਿਹੜੀ ਸਰਕਾਰ, ਇਹਨਾਂ ਨੂੰ ਏ ਬੀ ਸੀ ਵੀ ਨਹੀਂ ਆਉਂਦੀ ਵੀ ਸਰਕਾਰਾਂ ਹੁੰਦੀਆਂ ਕੀ ਹੈ।
ਹੂੰ ਹੂੰ ਲੁਧਿਆਣਾ ਏਰੀਆ ਛੱਡਤਾ, ਕਹਿੰਦੇ ਕੀ ਗੱਲ ਆ, ਲੁਧਿਆਣੇ ਦੇ ਵਿੱਚ ਨਸ਼ਾ ਨਹੀਂ ਵਿਕਦਾ, ਇਕੱਲੇ ਸੰਗਰੂਰ 'ਚ ਹੀ ਨਸ਼ਾ ਵਿਕਦਾ ਹੈਗਾ, ਇੱਥੇ ਆ ਕੇ ਵੀ ਡੇਰਾ ਲੱਗਿਆ ਹੋਇਆ ਹੈਗਾ।
ਆਪਦੇ ਪਿੰਡ ਚੋਂ ਦੱਲੇ ਪਛਾਣੋ, ਇਹਨਾਂ ਦੇ ਜੁੱਤੀਆਂ ਮਾਰੋ ਜਦੋਂ ਆਉਂਦੇ ਆ। ਜਦੋਂ ਇਹ ਦੱਲੇ ਇਹਨਾਂ ਨੂੰ ਬੁਲਾਉਂਦੇ ਆ ਪਿੰਡਾਂ 'ਚ, ਉਦੋਂ ਮਾਰੋ ਜੁੱਤੀਆਂ। ਸਿੰਪਲ ਫਾਰਮੂਲੇ ਹੈਗੇ।
ਬਿਲਕੁਲ,
ਮੈਂ ਤਾਂ ਹੁਣ ਜੇਲ੍ਹ ਵੀ ਜਾ ਆਇਆ, ਇਕੱਲੇ ਮਹਿਕਮੇ ਨੂੰ ਛੱਡ, ਠੀਕ ਹੈ, ਹੁਣ ਤਾਂ ਅਗਲਾ ਤਜਰਬਾ ਮੇਰੇ ਕੋਲ ਹੈਗਾ।
ਹਾਂ, ਬਿਲਕੁਲ ਬਿਲਕੁਲ।
ਪੰਜਾਬ ਦੀਆਂ ਜੇਲ੍ਹਾਂ ਤਾਂ ਸਵਰਗ ਨੇ, ਇੱਥੇ ਤਾਂ ਕੋਈ ਰੌਲਾ ਹੀ ਨਹੀਂ। ਮੈਂ ਕਹਿੰਦਾ ਸਾਰੀ ਉਮਰ ਸਾਨੂੰ ਤਾੜੀ ਰੱਖੋ, ਸਾਨੂੰ ਬੋਲੀ ਜਾਣ ਦਿਓ।
RMB television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਸਿਆਸਤ ਦੀ ਜਦ ਗੱਲ ਚੱਲਦੀ ਹੈਗੀ, ਸਿਆਸਤ ਦੇ ਜਿਹੜੇ ਵੱਖ-ਵੱਖ ਧਾਰਾਵਾਂ ਨੇਗੀਆਂ ਉਹ ਆਪਦੀ ਐਕਟੀਵਿਟੀ ਕਰਦੇ ਹੋਏ ਨਜ਼ਰ ਆਉਂਦੇ ਨੇਗੇ। ਜ਼ਿਆਦਾਤਰ ਜਿਹੜਾ ਨਸ਼ੇ ਦਾ ਮੁੱਦਾ ਹੈਗਾ, ਨਸ਼ੇ ਦੇ ਮੁੱਦੇ ਨੂੰ ਮੇਨ ਲੈ ਕੇ ਜਿਹੜੀ ਆਪਦਾ ਜਿਹੜਾ ਰੰਗ ਹੈਗਾ ਜਾਂ ਫਿਰ ਕਹਿ ਸਕਦੇ ਹਾਂ ਆਪਦਾ ਪ੍ਰਚਾਰ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਤੇ ਇਸ ਸਮੇਂ ਅਸੀਂ ਸੰਗਰੂਰ ਡਿਸਟ੍ਰਿਕਟ ਦੇ ਪਿੰਡ ਸ਼ੇਰਪੁਰ ਦੇ ਵਿੱਚ ਖੜੇ ਹਾਂ ਦੋਸਤੋ, ਤੇ ਇੱਥੇ ਸਾਡੇ ਨਾਲ ਜਿਹੜੇ ਐਕਸ ਸਾਬਕਾ ਡੀਐਸਪੀ ਬਰਜਿੰਦਰ ਸਿੰਘ ਸੇਖੋਂ ਜੀ ਹੋਣਗੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਉਹਨਾਂ ਦੀ ਜਿਹੜੀ ਇਸ ਇਸ ਵਕਤ ਦੀ ਜਿਹੜੀ ਐਕਟੀਵਿਟੀ ਹੈ, ਪਿਛਲੇ ਕੁਝ ਮਹੀਨਿਆਂ ਦੀ ਜਿਹੜੀ ਐਕਟੀਵਿਟੀ ਹੈਗੀ ਉਹ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਹੈਗੀ। ਲੁਧਿਆਣਾ ਸ਼ਹਿਰ ਛੱਡ ਕੇ ਸੰਗਰੂਰ ਦੇ ਵਿੱਚ ਡੇਰੇ ਲਾਏ ਹੋਏ ਨੇਗੇ, ਕੀ ਕਾਰਨ ਨੇਗੇ ਜਾਂ ਫਿਰ ਕੀ ਨੀਤੀਆਂ ਨੇਗੀ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਸੇਖੋਂ ਸਾਹਿਬ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਸਿਹਤਾਂ ਕਿਵੇਂ ਨੇ ਜੀ?
ਬਹੁਤ ਵਧੀਆ, ਮਿਹਰਬਾਨੀ।
ਸਰ, ਪਹਿਲਾਂ ਤਾਂ ਮੈਂ ਸਵਾਲ ਤੁਹਾਨੂੰ ਇਹੀ ਹੋਊਗਾ ਕਿਉਂਕਿ ਜਿਹੜੇ ਵਿਰੋਧੀ ਧਿਰ ਨੇਗੀਆਂ ਜਾਂ ਫਿਰ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇਗੀਆਂ ਇੱਕ ਸਵਾਲ ਉਠਾ ਰਹੀਆਂ ਨੇਗੀਆਂ, ਉਹ ਕਹਿੰਦੇ ਹੁਣ ਸੇਖੋਂ ਸਾਹਿਬ ਜਿਹੜੇ ਹੈਗੇ ਨੇਗੇ ਸੰਗਰੂਰ ਦੇ ਵਿੱਚ ਆ ਕੇ ਬਹਿ ਗਏ ਨੇਗੇ, ਲੁਧਿਆਣਾ ਏਰੀਆ ਛੱਡਤਾ, ਕਹਿੰਦੇ ਕੀ ਗੱਲ ਆ, ਲੁਧਿਆਣੇ ਦੇ ਵਿੱਚ ਨਸ਼ਾ ਨਹੀਂ ਵਿਕਦਾ, ਇਕੱਲੇ ਸੰਗਰੂਰ 'ਚ ਹੀ ਨਸ਼ਾ ਵਿਕਦਾ ਹੈਗਾ, ਇੱਥੇ ਆ ਕੇ ਵੀ ਡੇਰਾ ਲੱਗਿਆ ਹੋਇਆ ਹੈਗਾ।
ਇੱਕ ਤਾਂ ਛੋਟੇ ਭਾਈ ਮੈਂ ਤੇਥੋਂ ਸੁਣਿਆ, ਵਿਰੋਧੀ ਪਾਰਟੀ ਜੇ ਕਦੇ ਇਹ ਗੱਲ ਕਰਨ ਲੱਗ ਜੇ ਤਾਂ ਮੈਨੂੰ ਹੋਰ ਚਾਹੀਦਾ ਕੀ ਹੈ?
ਹਾਂ
ਇਹ ਤਾਂ ਨਸ਼ਿਆਂ ਤੇ ਗੱਲ ਹੀ ਨਹੀਂ ਕਰਦੇਗੇ। ਮੈਂ ਤਾਂ ਕਹਿੰਦਾ ਜਿੱਥੇ ਕਹਿਣ ਉੱਥੇ ਚਲੇ ਜਾਂਦਾ, ਸੰਗਰੂਰ ਨੂੰ ਛੱਡ ਦਿਓ, ਜਾਗੇ ਹੋਏ ਲੋਕ ਹੈ, ਇਸ ਕਰਕੇ ਹੀ ਬਹੁਤ ਵਾਰੀ ਕਿਹਾ। ਮੈਂ ਇਕੱਲਾ ਥੋੜ੍ਹਾ, ਤਰਸੇਮ ਜੋਧਾ ਜੀ ਸਾਬਕਾ ਐਮਐਲਏ ਮੇਰੇ ਨਾਲ ਬੈਠੇ ਹੈ, ਜੇ ਛੱਡ ਕੇ ਆਏ ਹੈ ਇਹਦਾ ਪਰਪਸ ਹੈ ਕਿ ਲੋਕ ਜਾਗੇ ਹੋਏ ਹੈ।
ਹੂੰ ਜੀ
ਔਰ ਇਹ ਜਿਹੜੀ ਤੁਸੀਂ ਆਪੋਜੀਸ਼ਨ ਦੀ ਗੱਲ ਕਰਦੇ ਹੋ ਜਾਂ ਇਹਨਾਂ ਪਾਰਟੀ ਦੀ ਗੱਲ ਕਰਦੇ ਹੋ, ਇਹ ਤਾਂ ਸਾਡੇ ਨਾਂ ਤੋਂ ਇਹਨਾਂ ਦੀ ਜਾਨ ਨਿਕਲਦੀ ਹੈ। ਇਹ ਤਾਂ ਗੱਲ ਹੀ ਨਹੀਂ ਕਰਨਾ ਚਾਹੁੰਦੇ, ਜ਼ਿਕਰ ਵੀ ਨਹੀਂ ਕਰਨਾ ਚਾਹੁੰਦੇ, ਔਰ ਨਾ ਨਸ਼ਿਆਂ ਦੀ ਗੱਲ ਕਰਨਾ ਚਾਹੁੰਦਾ ਕੋਈ।
ਹੂੰ
ਇਸ ਕਰਕੇ ਕੋਈ ਨਾ ਕੋਈ ਕੁਐਸਚਨ ਆ ਜਾਂਦਾ ਹੁੰਦਾ, ਮੈਂ ਵੀ ਇਹਦਾ ਹੁੰਦਾ, ਮੈਂ ਕਹਿੰਦਾ ਉਹਨੇ ਮਨਸ਼ਾ ਤੋਂ ਅਜੇ ਵੀ ਸਪਸ਼ਟ ਹੈ ਮਨਸ਼ਾ।
ਹਾਂ
ਤੁਸੀਂ ਮਨਸ਼ਾ ਉਹਨਾਂ ਦੀ ਵੇਖੋ ਜਿਨ੍ਹਾਂ ਨੇ ਪੰਜਾਬ ਲੁੱਟਿਆ।
ਅਸੀਂ ਤਾਂ ਜੇ ਕੁਝ ਕੀਤਾ ਹੀ ਨਹੀਂ, ਅਸੀਂ ਤਾਂ ਕੁਝ ਜਗਾਉਣ ਦੀ ਕੋਸ਼ਿਸ਼ ਹੀ ਕਰ ਰਹੇ ਹਾਂ। ਸਾਡੇ ਤੇ ਤਾਂ ਕੋਈ ਬਲੇਮ ਹੀ ਨਹੀਂ ਹੈਗਾ। ਜੇ ਸਾਡੇ ਤੇ ਕੁਐਸਚਨ ਕੀਤਾ ਜਾ ਰਿਹਾ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ।
ਹੂੰ
ਜੇ ਕੋਈ ਕਰਦਾ ਤਾਂ ਵੈਸੇ ਤਾਂ ਉਮੀਦ ਨਹੀਂ ਹੈਗੀ, ਐਵੇਂ ਸਵਾਲ ਆ ਜਾਂਦੇ ਬਿਨਾਂ ਗੱਲ ਤੋਂ ਕੁਝ ਲੋਕਾਂ ਦੇ, ਪਰ ਇਹ ਸਵਾਲ ਇਹ ਹੈ ਨਹੀਂ।
ਹਾਂ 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 ਪਰ
ਲੋਕਾਂ ਕੋਲ ਅਸੀਂ ਗਏ ਹਾਂ, ਪਿੰਡਾਂ 'ਚ ਗਏ ਹਾਂ, ਅੱਜ ਸ਼ੇਰਪੁਰ ਬੈਠੇ ਹਾਂ।
ਜੀ
ਮੈਂ ਕਹਿੰਦਾ ਪਿੰਡ ਨੇ ਕਮਾਲ ਕੀਤੀ ਹੋਈ ਹੈ ਇੱਥੋਂ ਦੇ ਨੌਜਵਾਨਾਂ ਨੇ। ਅੱਜ ਮੈਂ ਚਾਰ ਮਹੀਨੇ ਬਾਅਦ ਫੇਰ ਦੁਬਾਰਾ ਆਇਆ, ਇੱਥੇ ਸਾਰਾ ਪਿੰਡ ਜਿਹੜਾ ਆਪਣਾ ਚਿੱਟੇ ਤੋਂ ਬਚਾ ਲਿਆ ਆ।
ਜੀ
ਹੁਣੇ ਅਸੀਂ ਆ ਨਾਲ ਦੇ ਪਿੰਡ ਟਿੱਬੇ ਬੋਲ ਕੇ ਆਏ, ਉੱਥੇ ਮੈਂ ਉਦਾਹਰਨ ਦੇ ਕੇ ਆਇਆ ਵੀ ਆਹ ਸਾਰਾ ਸ਼ੇਰਪੁਰ ਵਾਲੇ ਜਿਵੇਂ ਨੌਜਵਾਨਾਂ ਨੇ ਕੰਮ ਕੀਤਾ ਹੋਇਆ, ਇਹ ਕਰਨਾ ਪਊਗਾ।
ਹੂੰ
ਅਸੀਂ ਇਸ ਕਰਕੇ ਆ ਰਹੇ ਕਿ ਇੱਥੇ ਲੋਕ ਜਾਗੇ ਹੋਏ ਆ। ਲੁਧਿਆਣਾ ਤਾਂ ਵਪਾਰੀਆਂ ਦਾ ਸ਼ਹਿਰ ਹੈ, ਠੀਕ ਹੈ, ਉੱਥੇ ਤਾਂ ਪੈਸੇ ਦੇ ਖੇਡਾਂ, ਉੱਥੇ ਕੌਣ ਜਾਣਦਾ ਇਹਨਾਂ ਗੱਲਾਂ ਨੂੰ। ਇੱਥੇ ਲੋਕ ਜਿਹੜੇ ਜ਼ਿਮੀਂਦਾਰ, ਜਿਹੜਾ ਪੰਜਾਬੀ ਕਿਸਾਨ, ਜਿਹੜਾ ਹੋਰ ਸਾਰੀਆਂ ਜਿਹੜੀਆਂ ਆਮ ਲੋਕ ਤਾਂ ਜਿਹੜਾ ਉਹ ਪਿੰਡਾਂ 'ਚ ਵਸਦਾ।
ਹਾਂ
ਪੁਰਾਣੇ ਵੇਲੇ ਵਿੱਚ ਕਹਿੰਦੇ ਹੁੰਦੇ ਸੀ ਪਿੰਡਾਂ ਵਿੱਚ ਵਰਨ ਵਸਣ ਦੇਵਤੇ ਤੇ ਸ਼ਹਿਰੀ ਵਸਣ ਪਤਾ ਨਹੀਂ ਕੀ, ਮੈਨੂੰ ਬਹੁਤੀ ਉਹ ਡਿਟੇਲ ਨਹੀਂ, ਪ੍ਰੇਤ।
ਹਾਂ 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 ਬਿਲਕੁਲ।
ਤਾਂ ਉੱਥੇ ਤਾਂ ਪ੍ਰੇਤ ਵਸਦੇ ਆ। ਤਾਂ ਦੇਵਤਿਆਂ ਦੇ ਵਿੱਚ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਲੋਕਾਂ ਤੱਕ ਗੱਲ ਚਲੀ ਜਾਵੇ ਜਿਹੜੀ ਜਾਣੀ ਚਾਹੀਦੀ।
ਹੂੰ
ਨਸ਼ਿਆਂ ਦੇ ਮਾਮਲੇ 'ਚ ਕੋਈ ਵੀ ਜਿਹੜਾ ਹੈ ਕਹਿਣ ਨੂੰ ਤਿਆਰ ਨਹੀਂ ਹੈਗਾ।
ਹਾਂ
ਸਾਰੀਆਂ ਪਾਰਟੀਆਂ ਆਪਣੇ ਆਪਣੇ ਡਫਲੀਆਂ ਵਜਾ ਰਹੀਆਂ, ਇਲੈਕਸ਼ਨ ਆ ਗਏ ਹੈ। ਨਵਜੋਤ ਸਿੰਘ ਸਿੱਧੂ ਕਹਿੰਦਾ ਮੈਂ ਏਜੰਡਾ ਲੈ ਕੇ ਆਉਣਾ, ਪੰਜਾਬ ਦਾ ਬਚਾਉਣਾ ਹੈ, ਕੋਈ ਜ਼ਿਕਰ ਨਹੀਂ ਕਰਦਾ ਕੀ ਏਜੰਡਾ ਹੈ। ਰਹਿੰਦੇ ਖੁੰਦੇ ਸੁਖਬੀਰ ਬਾਦਲ ਹੋਰੀ ਪੰਜਾਬ ਦੇ ਯਾਤਰਾ ਕੱਢਣਗੇ ਵੀ ਜਿਵੇਂ ਪੰਜਾਬ ਆਪਾਂ ਲੁੱਟਿਆ ਹੁੰਦਾ, ਜਿਹੜੇ ਆਪਾਂ ਇੱਥੇ ਬੈਠੇ ਆ ਇਹ ਬਚਾਉਣਗੇ ਪੰਜਾਬ, ਤੇ ਅਸੀਂ ਲੁੱਟ ਲਿਆ ਇੱਥੇ ਬਹਿ ਕੇ ਸੱਥ 'ਚ।
ਹਾਂ ਜੀ
ਇਸ ਕਰਕੇ ਬਿਲਕੁਲ ਜਿਹੜਾ ਹੈਗਾ ਇਹ ਤਰ੍ਹਾਂ ਦੀ ਕੋਈ ਗੱਲਬਾਤ ਇਹ ਕਰਨ ਨੂੰ ਤਿਆਰ ਹੀ ਨਹੀਂ ਹੈਗੇ।
ਹੂੰ
ਨਸ਼ਿਆਂ ਨਸ਼ਿਆਂ ਦੇ ਮੁੱਦੇ ਤਾਂ ਗੱਲ ਕਰਨ ਦਾ ਨਾਂ ਹੀ ਨਹੀਂ ਲੈਂਦੀ ਕੋਈ ਪਾਰਟੀ।
ਤਿਆਰ ਹੀ ਨਹੀਂ ਹੈਗੇ।
ਲਾ ਲਓ ਤੁਸੀਂ ਪਾਰਟੀ ਨੂੰ ਛੱਡ ਦਿਓ, ਸਮਾਜ ਸੇਵੀ ਕਿਹੜਾ ਦੱਸ ਦਿਓ ਮੈਨੂੰ ਹੁਣ ਨਸ਼ਿਆਂ ਤੇ ਗੱਲ ਕਰਦਾ? ਜਿਹੜੇ ਅਖੌਤੀ ਕਹਿੰਦੇ ਅਸੀਂ ਪੰਜਾਬ ਬਚਾਉਣਾ, ਅਗਲੇ ਜਿਹੜੇ ਕਲੇਮ ਕਰਦੇ ਵੀ ਅਸੀਂ ਸਾਨੂੰ ਤਾਂ ਕੋਈ ਰੌਲਾ ਨਹੀਂ ਹੈਗਾ, ਅਸੀਂ ਤਾਂ ਕੋਈ ਸਿਆਸੀ ਨਹੀਂ ਹੈਗੇ, ਸਮਾਜ ਸੇਵੀ ਹੈ।
ਹਾਂ ਮੇਰੇ ਮੇਰੇ ਇੱਕ ਬਿਲਕੁਲ ਸੇਖੋਂ ਸਾਹਿਬ, ਇੱਕ ਚੀਜ਼ ਮੇਰੇ ਯਾਦ ਆ ਰਹੀ ਹੈ, ਕਹਿੰਦੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਸੀ, ਉਹਨਾਂ ਵੱਲੋਂ ਇੱਕ ਏਜੰਡੇ ਰੱਖੇ ਗਏ ਸੀ ਲੋਕਾਂ ਸਾਹਮਣੇ, ਉਦੋਂ ਤਿੰਨ ਮਹੀਨੇ ਦਾ ਸਮਾਂ ਮੰਗਿਆ ਗਿਆ ਸੀ ਇਹਨਾਂ ਵੱਲੋਂ ਵੀ ਨਸ਼ਾ ਅਸੀਂ ਪੰਜਾਬ ਦੇ ਵਿੱਚੋਂ ਬਿਲਕੁਲ ਸਾਫ਼ ਕਰ ਦਾਂਗੇ, ਬਿਲਕੁਲ ਤੁਹਾਨੂੰ ਕਿਤੇ ਚਿੱਟਾ ਨਹੀਂ ਮਿਲੂਗਾ, ਕਿਸੇ ਵੀ ਤਰ੍ਹਾਂ ਦਾ ਇਦਾਂ ਬਲੈਕ ਦੇ ਵਿੱਚ ਨਸ਼ਾ ਨਹੀਂ ਮਿਲੂਗਾ।
ਕਦੇ ਕਿਹਾ ਕਿਸੇ ਨੇ?
ਤੁਹਾਨੂੰ ਲੱਗਦਾ ਵੀ ਜਿਹੜੇ ਉਹ ਵਾਅਦੇ ਸੀਗੇ ਕੱਲੀਆਂ ਵੋਟਾਂ ਦੇ ਖਾਤਰ ਬਟ ਬਟੇਰੇ ਗਏ ਸੀਗੇ ਤੇ ਸੱਚਾਈ ਕੁਛ ਨਹੀਂ ਨਿਕਲੀ?
ਇਹ ਕੁਐਸਚਨ ਤਾਂ ਕਾਕਾ ਤੂੰ ਆਖਰੇ ਬਜ਼ੁਰਗ ਬੈਠੇ ਪਿੰਡ ਦੇ, ਇਹਨਾਂ ਤੋਂ ਪੁੱਛ ਲੈ, ਇਹ ਦੱਸ ਦੇਣਗੇ ਤੈਨੂੰ। ਮੈਂ ਇਸ ਤੋਂ ਅਗਲਾ ਕੁਐਸਚਨ ਕਰਦਾ ਕਿ ਅਸੀਂ ਬਾਨਵੇਂ ਸੀਟਾਂ ਜਿਤਾਈਆਂ ਇਹਨਾਂ ਨੂੰ, ਕਾਹਦੇ ਵਾਸਤੇ ਜਿਤਾਈਆਂ ਸੀ?
ਹਾਂ ਜੀ
ਪੁਰਾਣੀਆਂ ਪਾਰਟੀਆਂ ਨੂੰ ਪਾਸੇ ਕਰਨ ਵਾਸਤੇ, ਜਿਹੜੇ ਵਾਅਦੇ ਕੀਤੇ ਸੀ ਪੂਰਾ ਕਰਨ ਵਾਸਤੇ।
ਹੂੰ ਹੂੰ
ਤੇ ਹੁਣ ਐਮਪੀ ਦੇ ਇਲੈਕਸ਼ਨ ਵਿੱਚ ਇਹ ਪਾਰਟੀਆਂ ਇਕੱਠੀਆਂ, ਕਾਂਗਰਸ ਇਕੱਠੀ ਹੋ ਗਈ ਇਹਨਾਂ ਨਾਲ, ਕਾਂਗਰਸ ਨੂੰ ਹਰਾ ਕੇ ਬਾਨਵੇਂ ਸੀਟਾਂ ਦਿੱਤੀਆਂ ਤੇ ਅੱਜ ਕਾਂਗਰਸ ਤੇ ਆਪ ਵਾਲੇ ਇਕੱਠੇ ਆ।
ਹਾਂ
ਇਸ ਤੋਂ ਵੱਡਾ ਤਾਂ ਕੋਈ ਹਨੇਰਗਰਦੀ ਅਜੇ ਤੱਕ ਹੋਈ ਹੋਈ ਨਹੀਂ।
ਬਿਲਕੁਲ।
ਇਦੋਂ ਇੰਨਾ ਨੰਗਾ ਚਿੱਟਾ ਨਾਚ ਜਿਹੜਾ ਹੈਗਾ ਇਹਨਾਂ ਨੇ, ਜਿਹੜਾ ਬੇਸ਼ਰਮੀ ਦਾ, ਅੱਜ ਤੱਕ ਨਹੀਂ ਨੱਚਿਆ ਗਿਆ, ਜਿਹੜਾ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ 'ਚ ਨੱਚਿਆ ਜਾਣਾ।
ਹੂੰ
ਇਸ ਕਰਕੇ ਇਦੋਂ ਵੱਡਾ ਤਾਂ ਗੁਨਾਹ ਹੀ ਕੋਈ ਨਹੀਂ ਹੈਗਾ।
ਹੂੰ
ਤੇ ਜੇ ਸਾਡੇ ਵਰਗੇ ਬੰਦੇ ਜਿਹੜੇ ਉਹ ਗੱਲ ਕਰਦੇ ਜਿਹੜਾ ਕੋਈ ਨਹੀਂ ਕਰਦਾ, ਜੇ ਉਹਦੇ ਤੇ ਵੀ ਕੁਐਸਚਨ ਉਠਾਉਂਦੇ ਤਾਂ ਇਹਨਾਂ ਦੇ I T cell ਵਾਲੇ ਹੁੰਦੇ ਆ, ਇਹਨਾਂ ਦੇ ਹੋਰ ਜਿਹੜਾ ਇਹਨਾਂ ਦਾ ਮੈਂ ਤਾਂ ਕਹਿੰਦਾ ਹੁੰਦਾ ਦੱਲੇ ਰੱਖੇ ਹੋਏ ਜਿਹੜੇ, ਮੈਂ ਸਖਤ ਲਫ਼ਜ਼ 'ਚ ਅੱਜ ਕੱਲ੍ਹ ਗੱਲ ਕਰਨੀ ਸ਼ੁਰੂ ਕੀਤੀ ਹੈ ਵੀ ਪਿੰਡਾਂ ਦੇ ਵਿੱਚ ਵੀ ਇਹਨਾਂ ਦੇ ਦੱਲੇ ਰੱਖੇ ਹੋਏ ਆ, ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦੇ ਦੱਲੇ ਰੱਖੇ ਹੋਏ ਆ।
ਜੀ ਜੀ ਹੂੰ
ਉਹ ਦੱਲੇ ਸਾਡੇ ਸਾਡਿਆਂ ਦੇ ਵਿੱਚੋਂ ਹੀ ਹੈ।
ਹੂੰ
ਇਹ ਸਭ ਸਭ ਸਖਤ ਲਫ਼ਜ਼ ਤਾਂ ਕਹਿੰਦੇ ਤਾਂ ਕਿ ਜਾਗ ਪੈਣ ਲੋਕ, ਇਹਨਾਂ ਨੂੰ ਚੁਭਣ ਲੱਗ ਪਏ ਵੀ ਸਾਨੂੰ ਹੁਣ ਦੱਲੇ ਕਿਹਾ ਜਾਣ ਲੱਗ ਪਿਆ।
ਪਰ
ਦਲਾਲ ਦਲਾਲੀ ਕਰਦੇ ਆ, ਇਜੜੋਂ ਹੱਕ ਕੇ ਭੇਡਾਂ ਬੱਕਰੀਆਂ ਬਣਾ ਕੇ ਲੋਕਾਂ ਨੂੰ ਕਦੇ ਅਕਾਲੀਆਂ ਦੇ ਲਿਜਾਂਦੇ, ਕਦੇ ਕਾਂਗਰਸੀਆਂ ਦੇ, ਕਦੇ ਆਪ ਵਾਲਿਆਂ ਦੇ। ਉਹ ਦੱਲਿਆਂ ਨੂੰ ਪਛਾਣਨਾ ਜ਼ਰੂਰੀ ਹੈ ਪਿੰਡਾਂ ਦੇ ਵਿੱਚ।
ਫਿਰ ਵੀ ਸੇਖੋਂ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਵਿੱਚ ਆਈ ਸੀਗੀ ਜਾਂ ਫਿਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਇੱਕ ਹੀ ਉਹਨਾਂ ਦਾ ਇੱਕ ਸਵਾਲ ਜ਼ਰੂਰ ਲੋਕਾਂ ਦੇ ਉਹ ਕਹਿੰਦੇ ਹੁੰਦੇ ਸੀਗੇ, ਜਾਂ ਫਿਰ ਇੱਕ ਹੀ ਗੱਲ ਲੋਕਾਂ ਨੂੰ ਬੜੀ ਕਹਿੰਦੇ ਹੁੰਦੇ ਸੀ, ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਇੱਕ ਅਜਿਹੀ ਸਰਕਾਰ ਆ ਜਿਹੜੀ ਕਿ ਸੋਸ਼ਲ ਮੀਡੀਆ ਤੋਂ ਤਿਆਰ ਹੋਈ ਹੈ, ਕਿ ਸੋਸ਼ਲ ਮੀਡੀਆ ਦਾ ਹੀ ਜਿਹੜਾ ਪ੍ਰਚਾਰ ਹੋਇਆ ਹੈਗਾ ਉਹਦਾ। ਤੇ ਹੁਣ ਉਹੀ ਸਰਕਾਰ ਬਣਨ ਤੋਂ ਬਾਅਦ ਜਿਹੜਾ ਸਰਕਾਰ ਦਾ ਜਿਹੜਾ ਸੋਸ਼ਲ ਮੀਡੀਆ ਦੀ ਵਰਤੋਂ ਕਰਨਾ ਜਾਂ ਫਿਰ ਮੀਡੀਆ ਦੇ ਉੱਤੇ ਰੋਕ ਲਾਉਣਾ, ਮੀਡੀਆ ਦੇ ਮੀਡੀਆ ਨੂੰ ਸੱਚਾਈ ਬੋਲਣ ਤੋਂ ਰੋਕਣਾ, ਕਿਤੇ ਨਾ ਕਿਤੇ ਉਹ ਸੋਸ਼ਲ ਮੀਡੀਆ ਦੀ ਗਲਤ ਵਰਤੋਂ ਹੋ ਰਹੀ ਹੈ ਹੁਣ।
ਤੁਸੀਂ ਉਹ ਕਹਾਣੀ ਸੁਣੀ ਹੋਣੀ ਹੈ ਕਿ ਉਹ ਬਿੱਲੀਆਂ ਦੀ ਲੜਾਈ 'ਚ ਬਾਂਦਰ ਰੋਟੀ ਖਾ ਗਿਆ ਸੀ। ਇਹ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦਾ ਦਾਅ ਲੱਗਿਆ।
ਹਾਂ
ਗੱਲ ਤਾਂ ਕੁਝ ਵੀ ਨਹੀਂ, ਬਿਲਕੁਲ ਠੀਕ ਹੈ।
ਜੀ।
ਨਾ ਇਹਨਾਂ ਨੇ ਪੈਸੇ ਵੰਡੇ, ਨਾ ਇਹਨਾਂ ਨੇ ਸ਼ਰਾਬ ਵੰਡੀ, ਨਾ ਇਹਨਾਂ ਨੇ ਹੋਰ ਕੀਤਾ, ਇਹਨਾਂ ਨੇ ਲੁੱਟਿਆ, ਇਹਨਾਂ ਟਿਕਟਾਂ ਵੇਚੀਆਂ। ਇਸ ਦੇ ਬਾਅਦ ਵੀ ਬਾਨਵੇਂ ਸੀਟਾਂ ਸੀ ਲਿੱਤੀਆਂ।
ਹੂੰ
ਤਾਂ ਇਹਨਾਂ ਦਾ ਜਿਹੜਾ ਦਾਅ ਲੱਗਿਆ, ਇਹਦਾ ਤਾਂ ਕਦੇ ਇਹੋ ਜਿਹਾ ਦਾਅ ਕਿਸੇ ਦਾ ਲੱਗਿਆ ਹੀ ਨਹੀਂ ਹੈ, ਇਹ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਤੇ ਜਿਹਨੂੰ ਦਾਅ ਲੱਗਿਆ ਹੋਵੇ, ਔਕਾਤ ਥੋੜੀ ਹੋਵੇ ਨਾ, ਜਾਤ ਔਕਾਤ ਸਾਡੀ ਉਹ ਹੈ ਨਹੀਂ।
ਹੂੰ ਹਾਂ
ਸੀ ਤਾਂ ਟਪੂਸੀਆਂ ਮਾਰਨ ਵਾਲੇ ਭੰਡ ਸੀ ਤੇ ਬਣ ਗਿਆ ਕੋਈ ਸੀਐਮ ਤੇ ਕੋਈ ਮੰਤਰੀ, ਤੇ ਉਹੋ ਜਿਹਾ ਕਰਤੂਤਾਂ ਕਰੀ ਜਾਂਦੇ ਤੁਹਾਡੇ ਸਾਹਮਣੇ ਸਾਰਾ ਕੁਝ।
ਹਾਂ
ਐਡਵਰਟਾਈਜ਼ਮੈਂਟ ਤੋਂ ਬਿਨਾਂ ਹੋਰ ਇਹਨਾਂ ਨੇ ਕੀ ਕੀਤਾ? ਇੱਕ ਕੰਮ ਕਰ ਕੋਈ ਆਪਣਾ ਕਲੇਮ ਕਰ ਦੇਣ, ਦੱਸ ਕੇ ਫਲਾਨਾ ਕੰਮ ਅਸੀਂ ਜਿਹੜਾ ਪੰਜਾਬ ਦੇ ਭਲੇ ਦਾ ਕੀਤਾ, ਇੱਕ ਵੀ ਨਹੀਂ ਕੀਤਾ।
ਹੂੰ ਹੂੰ
ਐਡਵਰਟਾਈਜ਼ਮੈਂਟ ਜਿਹੜੀ ਹੈਗੀ ਹੈ, ਮੈਂ ਲੁਧਿਆਣੇ ਕੱਲ੍ਹ ਪਰਸੋਂ ਦੇਖ ਰਿਹਾ ਸੀਗਾ, ਸਨਅਤਕਾਰਾਂ ਨੂੰ ਤੋਹਫਾ। ਕੀ ਤੋਹਫਾ ਹੈ? ਸਨਅਤਕਾਰਾਂ ਦੀ ਸੁਰੱਖਿਆ ਲਈ ਤੇਰਾਂ ਪੁਲਿਸ ਚੌਂਕੀਆਂ ਕਾਇਮ ਕੀਤੀਆਂ। ਲਓ, ਇਹ ਪ੍ਰਾਪਤੀ ਹੈ ਸਰਕਾਰ ਦੀ।
ਹੂੰ ਬਿਲਕੁਲ।
ਉਹ ਮਤਲਬ ਕਮਾਲ ਹੀ ਯਾਰ, ਠੀਕ ਹੈ। ਤਿੰਨ ਹਜ਼ਾਰ ਬੰਦਾ ਲਿਖ ਕੇ ਤਿੰਨ ਸੌ ਬੰਦਾ ਗ੍ਰਿਫਤਾਰੀਆਂ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਹੱਸਦਾ ਵਸਦਾ ਪੰਜਾਬ, ਇਹ ਇਹਨਾਂ ਦੇ ਐਡਵਰਟਾਈਜ਼ਮੈਂਟਾਂ 'ਚ ਹੈ, ਇਹਨਾਂ ਦੀਆਂ ਜਿਹੜੀ ਸਰਕਾਰ ਦੀਆਂ 'ਚ ਹੈ। ਸਾਡਾ ਪੰਜਾਬ ਤਾਂ ਉਜੜਿਆ ਹੋਇਆ, ਅਸੀਂ ਤਾਂ ਬਿਲਕੁਲ ਕਿਸੇ ਪਾਸਿਓਂ ਨਹੀਂ ਬਚੇ ਹੋਏ, ਇੱਕ ਪਾਸਾ ਨਹੀਂ ਪੰਜਾਬ ਦਾ ਬਚਦਾ। ਤੇ ਇਹਨਾਂ ਦਾ ਹੱਸਦਾ ਵਸਦਾ ਪੰਜਾਬ ਕਿੱਥੇ ਹੈ? ਉਹ ਵਿਖਾਉਣ ਜਾਂ ਤਾਂ ਆ ਕੇ, ਜਾਂ ਇਹੋ ਜਿਹੀ ਬਕਵਾਸ ਕਰਨੀ ਬੰਦ ਕਰਨ, ਵੇਖਣ, ਥੱਲੇ ਉਤਰਨ ਗਰਾਊਂਡ ਦੇ ਵਿੱਚ ਆ ਕੇ ਵੀ ਹਾਲਾਤ ਕੀ ਹੈ ਪੰਜਾਬੀਆਂ ਦਾ। ਜੀ
ਇੱਕ ਇਲਜ਼ਾਮ ਇਹ ਵੀ ਆਉਂਦਾ ਹੁੰਦਾ, ਕਹਿੰਦੇ ਵੀ ਜਿਹੜੀ ਇਸ ਟਾਈਮ ਸਰਕਾਰ ਚੱਲ ਰਹੀ ਹੈਗੀ, ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਕਹਿੰਦੇ ਭਾਈ ਝੂਠੇ ਪਰਚੇ ਦੇ ਦੋ ਝੂਠੇ ਪਰਚਿਆਂ ਦੀ ਆੜ ਦੇ ਵਿੱਚ ਬੰਦਿਆਂ ਨੂੰ ਬਹੁਤ ਕਹਿੰਦੇ ਚੁੱਪ ਕਰਾ ਰਹੀ ਹੈਗੀ। ਤੁਹਾਨੂੰ ਲੱਗਦਾ ਵੀ ਉਹ ਚੀਜ਼ ਹੋ ਰਹੀ, ਕਿਉਂਕਿ ਤੁਹਾਡੇ ਨਾਲ ਤੁਹਾਡੇ ਨਾਲ ਤਾਂ ਖੁਦ ਹੋਇਆ ਉਹ ਚੀਜ਼?
ਦੇਖੋ, ਜਦੋਂ ਸਿਸਟਮ ਚੇਂਜ ਨਹੀਂ ਹੋਇਆ, ਸਿਸਟਮ ਕੀ ਹੈ, ਸਰਕਾਰ ਕੀ ਹੈ? ਸਰਕਾਰ ਸਿਸਟਮ ਦਾ ਪਾਰਟ ਹੁੰਦੀ ਹੈ।
ਹੂੰ
ਜਦੋਂ ਕੋਈ ਚੇਂਜ ਨਹੀਂ ਹੋਇਆ ਤੇ ਫਿਰ ਉਹੀ ਕੁਝ ਹੋਊਗਾ ਨਾ। ਅੱਗੇ ਉਹ ਇੱਕ ਦੂਜੇ ਦੇ ਕਰੀ ਜਾਂਦੇ ਸੀ, ਹੁਣ ਇਹ ਉਹਨਾਂ ਤੋਂ ਸਾਰਿਆਂ ਦੇ ਇਕੱਠਿਆਂ ਦੇ ਕਰਨ ਲੱਗ ਪਏ, ਕਿਉਂਕਿ ਇਹਨਾਂ ਦਾ ਦਾਅ ਲੱਗਿਆ ਹੋਇਆ।
ਹੂੰ
ਇਹਨਾਂ ਨੇ ਲੁੱਟੇਰਿਆਂ ਨੂੰ ਲੁੱਟਣਾ ਹੈ, ਕਿਉਂਕਿ ਲੋਕਾਂ ਦੇ ਵਿੱਚ ਤਾਂ ਪੱਲੇ ਕੁਝ ਹੈ ਨਹੀਂ।
ਜੀ
ਪੰਜਾਬ ਤਾਂ ਪਹਿਲਾਂ ਹੀ ਲੁੱਟਿਆ ਹੋਇਆ ਪੋਲੀਟੀਕਲ ਬੰਦਿਆਂ ਨੇ, ਹੁਣ ਇਹ ਉਹਨਾਂ ਨੂੰ ਲੁੱਟਣ ਲੱਗੇ ਹੋਏ ਆ। ਕਦੇ ਫੜ ਕੇ ਫਲਾਣਾ ਮੰਤਰੀ ਅੰਦਰ ਦੇਤਾ, ਕਦੇ ਕਿਤਾ।
ਹੂੰ
ਉਹ ਤਾਂ ਪੈਸੇ ਲੈਣੇ ਹੁੰਦੇ, ਪੈਸੇ ਲੈ ਲੈਂਦੇ, ਸਮਝੌਤੇ ਹੋ ਜਾਂਦੇ, ਅਦਾਲਤਾਂ ਨਾਲ ਵਿਕੀਆਂ ਹੋਈਆਂ, ਉਦੋਂ ਜ਼ਮਾਨਤਾਂ ਦੇ ਦਿੰਦੀਆਂ। ਸਾਰਾ ਨੈਕਸਸ ਇਕੱਠਾ ਹੈਗਾ। ਜੁਡੀਸ਼ੀਅਲ ਸਿਸਟਮ ਸਾਡਾ ਬਿਲਕੁਲ ਥੱਲੇ ਚਲਾ ਗਿਆ।
ਹੂੰ
ਬਾਕੀ ਬਿਊਰੋਕਰੇਟ ਜਿਹੜਾ ਹੈਗਾ ਉਹ ਬੈਨੀਫੀਸ਼ੀਅਰੀ ਹੈਗਾ ਸਭ ਤੋਂ ਵੱਡਾ, ਉਹ ਲੁੱਟ ਰਿਹਾ ਹੈਗਾ। ਪੰਜਾਬ ਤਾਂ ਸਾਰੇ ਪਾਸਿਓਂ ਲੁੱਟਿਆ ਜਾ ਰਿਹਾ। ਇਹ ਦਿਖਾਈ ਦਿੰਦੇ ਆ ਜਿਹੜੇ ਲੁਟੇਰੇ ਪੋਲੀਟੀਕਲ ਸ਼ਰੇਆਮ ਸਾਹਮਣੇ ਦਿਸਦੇ।
ਹੂੰ ਜੀ
ਇਸ ਕਰਕੇ ਜਿਵੇਂ ਪੁਲਿਸ ਨੂੰ ਆਪਾਂ ਕਹਿੰਦੇ ਵੀ ਪੁਲਿਸ ਬਹੁਤ ਧੱਕਾ ਕਰਦੀ ਹੈ, ਪੁਲਿਸ ਤੋਂ ਧੱਕਾ ਕਰਵਾਇਆ ਜਾਂਦਾ ਹੈ, ਇਸ ਕਰਕੇ ਵੱਧ ਕਰਦੀ ਹੈ ਉਹ।
ਹੂੰ
ਇੱਕ ਤਾਂ ਇਹ ਕਰਵਾਉਣ ਨੂੰ ਇਜਾਜ਼ਤ ਦਿੰਦੇ ਆ, ਫਿਰ ਉਹ ਵੱਧ ਕਿਉਂ ਨਾ ਕਰਨ ਉਹ, ਜਿਹਨੂੰ ਇਜਾਜ਼ਤ ਮਿਲੀ ਹੋਈ ਹੈ, ਜਿਹਨੂੰ ਕੋਈ ਵਰਦੀ ਹੈ, ਜਿਹਦੇ ਕੋਲ ਡੰਡਾ ਹੈ, ਜਿਹਦੇ ਕੋਲ ਪਿਸਤੌਲ ਹੈ।
ਬਿਲਕੁਲ। ਹੂੰ ਹਾਂ
ਅੱਜ ਕੱਲ੍ਹ ਤਾਂ ਐਨਕਾਊਂਟਰ ਕਰਨ ਲੱਗੀ ਹੋਈ ਸਾਡੀ ਪੁਲਿਸ। ਤੋਂ ਇਸ ਕਰਕੇ ਇਹ ਪੁਲਿਸ ਜਿਹੜੀ ਬੇਲਗਾਮ ਹੋਈ ਵੀ ਹੈ, ਇਹਦੇ ਤੇ ਜਿਹੜਾ ਡੰਡਾ ਜਿਹੜਾ ਸਰਕਾਰੀ ਚਾਹੀਦਾ ਸੀਗਾ, ਉਹ ਜਿਹੜਾ ਮਾੜਾ ਮੋਟਾ ਕਿਤੇ ਸੀਗਾ, ਹਾਲਾਂਕਿ ਸੀ ਤਾਂ ਪਹਿਲਾਂ ਵੀ ਨਹੀਂ।
ਹੂੰ ਹੂੰ
ਗੁਰਦੇਵ ਸਿੰਘ ਕੌਂਕੇ ਵਰਗਿਆਂ ਦੀ ਗੱਲ ਕਰ ਲਈਏ ਜੇ ਆਪਾਂ ਅੱਜ, ਉਹ ਜਦ ਕਿਸ ਤਰੀਕੇ ਨਾਲ ਕੋਹ ਕੋਹ ਕੇ ਮਾਰਨ ਵਾਲੇ ਜਿਹੜੇ ਉਹਨਾਂ ਨੂੰ ਅਫਸਰ ਸੀਗੇ, ਉਦੋਂ ਦੇ ਹਾਲਾਤ, ਉਦੋਂ ਦੀਆਂ ਸਰਕਾਰਾਂ, ਬਾਦਲ ਵਾਲੇ ਨੜਿਨਵੇਂ 'ਚ ਰਿਪੋਰਟ ਦੱਬ ਕੇ ਬੈਠੇ ਆ, ਉਦੋਂ ਬਾਅਦ ਦਸ ਸਾਲ ਫਿਰ ਰਾਜ ਕਰ ਗਏ।
ਹੂੰ
ਉਦੋਂ ਪਹਿਲਾਂ ਕਾਂਗਰਸ ਦੀ ਸਰਕਾਰ 'ਚ ਉਹਨੂੰ ਕੋਹ ਕੋਹ ਕੇ ਮਾਰਿਆ ਗਿਆ, ਠੀਕ ਹੈ।
ਬਿਲਕੁਲ।
ਉਹ ਤੋਂ ਬਾਅਦ ਦੋ ਵਾਰੀ ਸਰਕਾਰ ਫਿਰ ਕਾਂਗਰਸ ਦੀ ਆਈ ਹੈ, ਤੇ ਆਹ ਰਹਿੰਦੇ ਖੁੰਦੇ ਜਿਹੜੇ ਇਹ ਮਹਾਂਪੁਰਸ਼ ਆਏ, ਇਹਨਾਂ ਨੂੰ ਵੇਖ ਲਈਏ। ਤਾਂ ਇਸ ਕਰਕੇ ਸਾਰੇ ਦਾ ਸਾਰਾ ਸਿਸਟਮ ਜਿਹੜਾ ਹੈਗਾ ਪੋਲੀਟੀਕਲ ਸਿਸਟਮ ਫੇਲ ਹੋਇਆ, ਸਾਰਾ ਸਿਸਟਮ ਹੀ ਫੇਲ ਹੋਇਆ। ਪੋਲੀਟੀਕਲ ਇੱਕ ਪਾਰਟ ਆ ਉਹਦਾ, ਕੋਈ ਸਿਸਟਮ ਇਹ ਨਹੀਂ ਕਿ ਗੱਲ ਇਕੱਲਾ ਪੋਲੀਟੀਕਲ, ਇਹ ਦਿਖਾਈ ਦਿੰਦੇ ਪੋਲੀਟੀਕਲ, ਇਹ ਤਾਂ ਪੰਦਰਾਂ ਪੈਸੇ ਦੇ ਲੁੱਟੇ ਰਹੇ ਆ, ਪਚਾਸੀ ਪੈਸੇ ਦੇ ਲੁੱਟਣ ਵਾਲੇ ਹੋਰ ਬੈਠੇ ਆ।
ਬਿਲਕੁਲ। ਹੂੰ ਹੂੰ
ਇਸ ਕਰਕੇ ਇਹ ਸਿਸਟਮ ਜਿਹੜਾ ਹੈਗਾ ਬਿਲਕੁਲ ਉਵੇਂ ਦਾ ਉਵੇਂ ਹੋਰ ਖਤਰਨਾਕ ਤਰੀਕੇ ਨਾਲ ਕੰਮ ਕਰ ਰਿਹਾ, ਕਿਉਂਕਿ ਡਰਾਈਵਰ ਅਣਜਾਣ ਹੈ।
ਬਿਲਕੁਲ ਬਿਲਕੁਲ।
ਅੱਗੇ ਵਾਲੇ ਜਿਹੜੇ ਸੀ ਉਹ ਡਰਾਈਵਰ ਜਿਹੜੇ ਸੀਗੇ ਉਹ ਬੜੇ ਤੇਜ਼ ਤਰਾਰ ਸੀ, ਉਹਨੂੰ ਵੱਢਣਾ ਆਉਂਦਾ ਸੀਗਾ। ਇਹ ਡਰਾਈਵਰਾਂ ਨੂੰ ਪਤਾ ਹੀ ਨਹੀਂ ਕਦੇ ਟਾਇਰ ਇਸ ਪਾਸੇ ਉਤਰ ਜਾਂਦਾ, ਕਦੇ ਪਰਲੇ ਪਾਸੇ ਉਤਰ ਜਾਂਦਾ ਇਹਨਾਂ ਨੂੰ, ਇਹ ਗੱਡੀ ਨਹੀਂ ਚੱਲ ਰਹੀ ਇਹਨਾਂ ਕੋਲੋਂ, ਠੀਕ ਹੈ।
ਹੂੰ ਹੂੰ ਹੂੰ
ਉਹ ਅਫਸਰਾਂ ਦਾ ਦਾਅ ਲੱਗਿਆ ਹੋਇਆ, ਪੁਲਿਸ ਅਫਸਰਾਂ ਦਾ ਦਾਅ ਲੱਗਿਆ ਹੋਇਆ, ਸਿਸਟਮ ਬਿਊਰੋਕਰੇਟ ਦਾ, ਹਰ ਚੀਜ਼ ਦਾ ਦਾਅ ਲੱਗਿਆ ਹੋਇਆ, ਤੇ ਵਿੱਚ ਆਪਣਾ ਜਿਹੜਾ ਹਿੱਸੇ ਦਾ ਆਪਦਾ ਗੰਦ ਆ ਉਹ ਇਹ ਵੀ ਖਾਈ ਜਾਂਦੇ ਤੇ ਲੁੱਟਣ ਲੱਗੇ ਹੋਏ ਸਾਰੇ।
ਬਿਲਕੁਲ। ਇੱਕ ਜੇਲ੍ਹਾਂ ਦੀ ਗੱਲ ਚੱਲਦੀ ਹੈ, ਜਦੋਂ ਪੰਜਾਬ ਦੀਆਂ ਜੇਲ੍ਹਾਂ ਦਾ ਜ਼ਿਕਰ ਆਉਂਦਾ ਗਾ ਤਾਂ ਉੱਥੇ ਲਈ ਉਹ ਜੋ ਜੇਲ੍ਹਾਂ ਦੇ ਵਾਸਤੇ ਬੜਾ ਕੁਝ ਕਿਹਾ ਜਾਂਦਾ, ਕਹਿੰਦੇ ਅੰਦਰ ਬਲੈਕ ਬਹੁਤ ਚੱਲਦਾ ਜੀ, ਜਰਦਾ ਬੀੜੀ ਹਰ ਇੱਕ ਤਰ੍ਹਾਂ ਦਾ ਨਸ਼ਾ ਵੀ ਮਿਲ ਜਾਂਦਾ ਗਾ, ਫੋਨ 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 ਮਿਲ ਜਾਂਦੇ ਨੇਗੇ ਅੰਦਰੋਂ। ਤੁਹਾਨੂੰ ਕੀ ਲੱਗਦਾ ਵੀ ਜਿਹੜੇ ਇਹ ਜੇਲ੍ਹਾਂ ਦੇ ਹਾਲਾਤ ਦੱਸਦੇ, ਵੈਸੇ ਮਾਨ ਸਰਕਾਰ ਇਹ ਕਹਿ ਰਹੀ ਹੈ, ਭਗਵੰਤ ਮਾਨ ਜੀ ਦੇ ਬਿਆਨ ਹੁੰਦੇ ਨੇਗੇ ਵੀ ਇਹ ਸਭ ਝੂਠ ਹੈ, ਇਹ ਸਭ ਵਿਰੋਧੀ ਜਿਹੜੀਆਂ ਪਾਰਟੀਆਂ ਨੇਗੀਆਂ, ਕਾਂਗਰਸ ਹੋ ਗਈ, ਬਾਕੀ ਜਿਹੜੀਆਂ ਵਿਰੋਧੀ ਧਿਰ ਨੇਗੀਆਂ, ਉਹ ਕਹਿੰਦੇ ਇੱਕ ਅਫਵਾਹ ਉਠਾ ਰਹੀਆਂ ਨੇਗੀਆਂ, ਇੱਦਾਂ ਦਾ ਜੇਲ੍ਹਾਂ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ। ਤੁਸੀਂ ਤਾਂ ਇਸ ਮਹਿਕਮੇ ਦੇ ਵਿੱਚ ਰਹੋਗੇ, ਤੁਹਾਨੂੰ ਤਾਂ ਪਤਾ ਹੋਊਗਾ ਕਿ ਅਸਲ ਸੱਚਾਈ ਹੈ ਇਹ ਚੀਜ਼ਾਂ ਦੇ ਵਿੱਚ।
ਮੈਂ ਤਾਂ ਹੁਣ ਜੇਲ੍ਹ ਵੀ ਜਾ ਆਇਆ, ਇਕੱਲੇ ਮਹਿਕਮੇ ਨੂੰ ਛੱਡ, ਠੀਕ ਹੈ।
ਹਾਂ ਬਿਲਕੁਲ ਬਿਲਕੁਲ
ਹੁਣ ਤਾਂ ਅਗਲਾ ਤਜਰਬਾ ਮੇਰੇ ਕੋਲ ਹੈਗਾ। ਹੁਣ ਜਿਹੜਾ ਇਹ ਕਹਿੰਦਾ ਵੀ ਵਿਰੋਧੀ ਪਾਰਟੀਆਂ ਇਹ ਕਰਦੀ ਨਹੀਂ, ਤੇ ਆਪ ਕੀ ਕਰਦੇ ਹੁੰਦੇ ਸੀ ਇਹ?
ਜੀ।
ਉਦੋਂ ਇਹ ਵਿਰੋਧੀ ਸੀਗੇ, ਉਹ ਕਹਿੰਦੇ ਸੀ ਵਿਰੋਧੀ ਪਾਰਟੀਆਂ ਕਰਦੀਆਂ। ਸਭ ਕੁਝ ਚੱਲ ਰਿਹਾ ਜੇਲ੍ਹਾਂ ਦੇ ਵਿੱਚ। ਜਰਦੇ ਦੀ ਪੁੜੀ ਜਿਹੜੀ ਹੈਗੀ ਹੈ ਲੁਧਿਆਣੇ ਦੀ ਜੇਲ੍ਹ ਵਿੱਚ, ਜਿਹਦੀ ਕੀਮਤ ਬਾਹਰ ਦਸ ਰੁਪਈਏ ਹੈ, ਉਹਦੀ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਰੁਪਏ ਕੀਮਤ ਹੈ ਲੁਧਿਆਣਾ ਜੇਲ੍ਹ ਦੇ ਵਿੱਚ।
ਲੁਧਿਆਣਾ ਜੇਲ੍ਹ 'ਚ।
ਤੇ ਬੁੜੈਲ ਜੇਲ੍ਹ 'ਚ ਮੈਂ ਜਾ ਕੇ ਆਇਆ, ਉੱਥੇ ਦੋ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਹੈਗੀ, ਠੀਕ ਹੈ। ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਬਿਲਕੁਲ ਬਾਹਰ ਹੈ, ਹਰ ਚੀਜ਼ ਓਪਨ ਹੈ, ਹਰ ਮੋਬਾਈਲ ਫੋਨ ਹੈਗੇ ਉਹ।
ਹੂੰ
ਹਾਲਾਂਕਿ ਬੁੜੈਲ ਦੀ ਜੇਲ੍ਹ ਕਈ ਮਾਮਲਿਆਂ 'ਚ ਸਖਤ ਹੈਗੀ, ਪਰ ਪੰਜਾਬ ਦੀਆਂ ਜੇਲ੍ਹਾਂ ਤਾਂ ਸਵਰਗ ਨੇ, ਇੱਥੇ ਤਾਂ ਕੋਈ ਰੌਲਾ ਹੀ ਨਹੀਂ।
ਜੀ।
ਮੈਂ ਕਹਿੰਦਾ ਸਾਰੀ ਉਮਰ ਸਾਨੂੰ ਤਾੜੀ ਰੱਖੋ, ਸਾਨੂੰ ਬੋਲੀ ਜਾਣ ਦਿਓ। ਅੰਦਰੋਂ ਸਾਡਾ ਜਿਹੜਾ ਸਿਸਟਮ ਇਹਦਾ ਸੋਸ਼ਲ ਮੀਡੀਆ ਦਾ ਜਾਂ ਕੋਈ ਹੋਰ ਹੈ, ਇਹ ਸਾਡਾ ਚੱਲਦਾ ਰਹੇ ਤੇ ਮੈਨੂੰ ਭੇਜ ਦੇਣ ਜੇਲ੍ਹ 'ਚ, ਕੀ ਦਿੱਕਤ ਹੈਗੀ।
ਲਾਰੈਂਸ ਜੀ ਦੀ, ਲਾਰੈਂਸ ਬਿਸ਼ਨੋਈ ਦੀ ਪਿੱਛੇ ਜੇ interview ਹੋਈ ਸੀਗੀ sidhu moose wala ਨੂੰ ਲੈ ਕੇ, ਤੁਹਾਨੂੰ ਲੱਗਦਾ ਵੀ ਜਿਵੇਂ ਕਿ ਮਾਨ ਸਰਕਾਰ ਨੇ ਕਿਹਾ ਸੀ, ਕਹਿੰਦੇ ਪੰਜਾਬ ਦੀ ਤਾਂ ਉਹ ਜੇਲ੍ਹ ਹੀ ਨਹੀਂ, ਹਾਲਾਂਕਿ ਉਹ ਸਾਬਤ ਜ਼ਰੂਰ ਹੋ ਗਿਆ ਸੀਗਾ ਕੁਝ ਦਿਨਾਂ ਬਾਅਦ ਵੀ ਉਹ ਬਠਿੰਡਾ ਜੇਲ੍ਹ ਦੀ ਵੀਡੀਓ ਸੀਗੀ ਉਹ, ਪਰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਜਿਹੜੀ ਲਾਰੈਂਸ ਬਿਸ਼ਨੋਈ ਦੀ interview ਜੇਲ੍ਹ ਦੇ ਵਿੱਚ ਹੋਈ ਉਹ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ?
ਸਾਡੇ ਵਰਗਿਆਂ ਨੂੰ ਤਾਂ ਇਹ ਪੰਜ ਮਿੰਟ ਤੋਂ ਵੱਧ ਪੰਜ ਪੰਜ ਮਿੰਟ ਤੇ ਇੱਕ ਸਕਿੰਟ ਨਹੀਂ ਗੱਲ ਕਰਨ ਦਿੰਦੇ ਸੀਗੇ ਹਫ਼ਤੇ 'ਚ, ਉਹ ਵੀ ਤਿੰਨ ਵਾਰੀ। ਤੇ ਇਹ interview ਪਲੈਨਡ ਹੈ, ਇਹਨਾਂ ਨੂੰ ਕਰਾਈਆਂ ਜਾਂਦੀਆਂ। ਲਾਰੈਂਸ ਬਿਸ਼ਨੋਈ ਹੋਰੀ ਬੱਕਰੇ ਆ ਜਾਂ ਉਹਨਾਂ ਦੀ ਧੌਣਾਂ ਨੂੰ ਪਾਣੀ ਲਾ ਕੇ ਵੱਢਣੇ ਵੀ ਕੱਲ੍ਹ ਨੂੰ ਇਹਨਾਂ ਨੇ। ਇਸ ਕਰਕੇ ਇਹ ਸਾਰਾ ਕੁਝ ਵਿਖਾਇਆ ਜਾ ਰਿਹਾ ਤੁਹਾਨੂੰ। ਮੈਂ ਬਹੁਤ ਦੇਰ ਤੋਂ ਕਹਿ ਰਿਹਾ ਸੀ ਕਿ ਲਾਰੈਂਸ ਬਿਸ਼ਨੋਈ ਹੋਰਾਂ ਦਾ, ਗੋਲਡੀ ਬਰਾੜ ਹੋਰਾਂ ਦਾ ਮੂਸੇ ਵਾਲੇ ਦੇ ਕਤਲ ਨਾਲ ਕੋਈ ਲੇਗਾ ਦੇਗਾ ਨਹੀਂ ਹੈਗਾ।
ਹਾਂ
ਹੁਣ ਉਹਨਾਂ ਨੇ ਰਿਟ ਕੀਤੀ ਹੈ, ਹੁਣ ਚੀਕਾਂ ਪਈਆਂ ਫਿਰਦੀਆਂ ਇਹਨਾਂ ਦੀਆਂ।
ਹਾਂ ਬਿਲਕੁਲ।
ਏਜੰਸੀਆਂ ਦਾ ਕੰਮ ਹੈ, ਇਹ ਪਲੈਨਡ ਮਰਡਰ ਹੈਗੇ ਕੀਤੇ ਗਏ। ਇਹ ਇਹਨਾਂ ਇਹ ਜਿਹੜੇ ਜਵਾਕ ਹੈ ਇਹਨਾਂ ਨੂੰ ਵੀ ਮੋਹਰੇ ਬਣਾਇਆ ਹੋਇਆ, ਜਿਹੜਾ ਗੈਂਗਸਟਰ ਨਾਂ ਦੇ ਸਿਸਟਮ ਦੇ ਬਣਾ ਕੇ ਅੱਜ ਲੋਕਾਂ ਨੂੰ ਘਰਾਂ ਚੋਂ ਕੱਢਿਆ ਜਾ ਰਿਹਾ।
ਹੂੰ
ਤੁਹਾਡੇ ਆਪਣੇ ਆ ਗੁਆਂਢ ਅਰਸ਼ਦੀਪ ਮੁੰਡਾ ਭਜਾਇਆ ਹੋਇਆ, ਹੁਣ ਜੇ ਜੇਲ੍ਹ 'ਚ ਪਰਚਾ ਦਿੱਤਾ ਉਹਨੂੰ, ਜਿਹੜਾ ਜਿਹੜਾ ਚੱਟੇ ਦਾ ਘਰੋਂ ਬੁਲਾ ਕੇ, ਐਵੇਂ ਹੋਰ ਲੋਕ ਡਰਾਇਆ ਜਾ ਰਿਹਾ ਲੋਕਾਂ ਨੂੰ, ਐਨਕਾਊਂਟਰ ਕੀਤੇ ਜਾ ਰਹੇ ਆ।
ਜੀ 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 ਹੂੰ
ਆ ਕੀ ਹੋਇਆ ਤੁਹਾਡੇ ਬਰਨਾਲੇ 'ਚ ਚਾਰ ਕਬੱਡੀ ਖਿਡਾਰੀਆਂ ਨਾਲ?
ਬਿਲਕੁਲ।
ਗੱਲ ਕੀ ਸੀਗੀ? ਚੱਕ ਕੇ ਹਸਪਤਾਲ 'ਚੋਂ ਬੰਦਾ ਚੱਕ ਕੇ ਐਨਕਾਊਂਟਰ ਕਰ ਰਹੇ ਹੋ ਤੁਸੀਂ, ਝੂਠੇ ਪਰਚੇ ਦੇ ਰਹੇ ਹੋ ਤਿੰਨ ਸੌ ਦੋ ਦੇ। ਕੋਈ ਸ਼ਰਮ ਕਰੋ ਮਾੜਾ ਮੋਟਾ। ਬਿਲਕੁਲ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਹੈਗੀ ਹੈ ਇਸ ਕਰਕੇ ਮਾੜੀ ਹੈ ਕਿ ਜਿਹੜੇ ਆ ਡੰਗਰ ਆ ਜਿਨ੍ਹਾਂ ਕੋਲ ਆਪਾਂ ਫੜਾ ਬੈਠੇ ਆ ਭੰਡਾਂ ਨੂੰ, ਜਿਹੜੀ ਸਰਕਾਰ ਇਹਨਾਂ ਨੂੰ ਏ ਬੀ ਸੀ ਵੀ ਨਹੀਂ ਆਉਂਦੀ ਵੀ ਸਰਕਾਰਾਂ ਹੁੰਦੀਆਂ ਕੀ ਹੈ।
ਹੂੰ ਹੂੰ
ਇਸ ਕਰਕੇ ਹਾਲਾਤ ਜਿਹੜੇ ਆ ਅੱਗੇ ਨਾਲੋਂ ਵੀ ਕਿਤੇ ਮਾੜੇ ਆ। ਪਰ ਮੈਂ ਇਹਦੇ ਵਿੱਚ ਚੰਗਿਆਈ ਇਹ ਗਿਣਦਾ ਕਿ ਲੋਕਾਂ ਨੂੰ ਭੁਲੇਖੇ ਦੂਰ ਹੋ ਰਹੇ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਰੇ ਇਕੱਠੇ ਹੀ ਨੇ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਸਮੇਂ ਵਿੱਚ ਪਿੰਡਾਂ ਵਿੱਚ ਜਾ ਕੇ ਪਿੰਡਾਂ ਨੂੰ ਜਗਾਉਣ ਦੀ ਜਿਹੜੀ ਅਸੀਂ ਸੱਦਾ ਦੇ ਰਹੇ ਹਾਂ, ਜਿਹੜਾ ਗੱਲ ਕਰਦੇ ਤੁਸੀਂ ਵੀ ਕਿਉਂ ਆਏ ਹੋਏ ਹੋ, ਪਿੰਡ ਜਾਗਦੇ ਆ, ਇਹ ਸੱਥਾਂ ਹੈਗੀਆਂ ਉਧਰ ਦੁਆਬੇ 'ਚ, ਮਾਝੇ 'ਚ ਤੇ ਇੱਧਰ ਮਾਲਵੇ ਜਿਹੜਾ ਸਾਡਾ ਲੁਧਿਆਣੇ ਦੇ ਏਰੀਆ, ਉੱਥੇ ਸੱਥਾਂ ਹੀ ਨਹੀਂ, ਲੋਕ ਬਾਹਰ ਚਲੇ ਗਏ, ਬਜ਼ੁਰਗ ਹੀ ਨਹੀਂ ਹੈ ਜੀ, ਇੱਥੇ ਬੈਠੇ ਆ, ਸੁਣਦੇ ਆ, ਨੌਜਵਾਨਾਂ ਦੇ ਨਾਲ ਗੱਲ ਹੁੰਦੀ ਹੈ।
ਹਾਂ
ਤਾਂ ਇਹ ਇਹ ਕਾਰਨ ਹੈ, ਇਹ ਲਾਲਚ ਹੈ ਕਿ ਲੋਕ ਥੋੜ੍ਹੇ ਜਾਗੇ ਹੈ, ਵੱਧ ਜਾਣਦੇ ਕੁਝ ਚੀਜ਼ਾਂ ਨੂੰ, ਅਤਬਾਰ ਵੀ ਕਰਦੇ ਤੇ ਜੁੱਤੀ ਵੀ ਲਾਹ ਲੈਂਦੇ ਮੁੜ ਕੇ, ਠੀਕ ਹੈ।
ਹੂੰ
ਇਹ ਦੋਨੋਂ ਕੰਮ ਇਹਨਾਂ ਨੇ ਕਰਕੇ ਵਿਖਾਏ ਸਰਕਾਰ ਨਾਲ, ਪਹਿਲਾਂ ਬਾਨਵੇਂ ਸੀਟਾਂ, ਫਿਰ ਚਾਰ ਚਾਰਾਂ ਮਹੀਨਿਆਂ ਬਾਅਦ ਐਮਪੀ ਹਰਾਇਆ ਇਹਨਾਂ ਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਇਹ ਕਾਰਨ ਹੈ, ਇਹ ਲਾਲਚ ਹੈ, ਇਹ ਮਨਸ਼ਾ ਹੈ ਕਿ ਬਿਨਾਂ ਕਿਸੇ ਸਾਨੂੰ ਅਸੀਂ ਕੋਈ ਕਿਹੜਾ ਇਲੈਕਸ਼ਨ 'ਚ ਖੜਨਾ, ਨਾ ਅਸੀਂ ਕਿਹੜਾ ਕੋਈ ਵੋਟ ਮੰਗ ਰਹੇ ਹਾਂ।
ਜੀ।
ਬੜੀ ਵਾਰੀ ਕੁਐਸਚਨ ਕਰਦੇ ਹੁੰਦੇ, ਮੈਂ ਕਿਹਾ ਪਹਿਲੀ ਗੱਲ ਤਾਂ ਕਹਿੰਦਾ ਉਹਨਾਂ ਕੀ ਗੱਲ ਗੁਨਾਹ ਹੈ, ਇੱਕ ਸਰਟੀਫਿਕੇਟ ਲੈਣਾ ਇਹਦੇ ਵਾਸਤੇ ਇਹਨਾਂ ਨੇ ਕੋਈ ਪਰਮਿਟ ਲਏ ਹੋਏ ਹੈ, ਕੋਈ ਇਲੈਕਸ਼ਨ ਕਿਉਂ ਨਾ ਲੜੇ, ਤੁਸੀਂ ਇਲੈਕਸ਼ਨ ਕਿਉਂ ਨਾ ਲੜੋ, ਆਹ ਨੌਜਵਾਨ ਕਿਉਂ ਨਾ ਲੜਨ, ਹੋਰ ਆਮ ਬੰਦਾ ਕਿਉਂ ਨਾ ਲੜੇ?
ਹਾਂ ਹੂੰ ਹੂੰ ਬਿਲਕੁਲ
ਜਦੋਂ ਅਸੀਂ ਇਲੈਕਸ਼ਨ ਆਮ ਲੋਕ ਲੜਾਂਗੇ ਉਦੋਂ ਹੀ ਇਹ ਕੁਝ ਹੋਊਗਾ। ਜੇ ਪਾਰਟੀਆਂ 'ਚ ਬੈਠ ਕੇ ਜੇ ਆਪਾਂ ਕਹੀਏ ਪੰਜਾਬ ਕਿਸੇ ਨੇ ਨਹੀਂ ਬਚਾਉਣਾ, ਪੰਜਾਬ ਨੂੰ ਪਿੰਡਾਂ ਨੇ ਬਚਾਉਣਾ। ਉਹ ਜਿਹੜੀਆਂ ਗੱਲਾਂ ਬਾਤਾਂ ਪਿੰਡਾਂ ਦੇ ਵਿੱਚ ਸੱਥਾਂ 'ਚ ਸਾਂਝੀਆਂ ਕਰਨ ਲੱਗੇ ਵੀ ਕਿਵੇਂ ਬਚਾਉਣਾ, ਇਕੱਲੀ ਗੱਲਾਂ ਨਹੀਂ ਕਰਦੇ, ਦੱਸਦੇ ਹੱਲ ਵੀ ਦੱਸਦੇ।
ਬਿਲਕੁਲ
ਉਹ ਹੱਲਾਂ 'ਚ ਇਹ ਦੱਸੀਦਾ ਵੀ ਇਹਨਾਂ ਦਾ ਹੁਣ ਪਤਾ ਲੱਗ ਗਿਆ, ਹੁਣ ਇਹਨਾਂ ਦੇ ਆਪਦੇ ਪਿੰਡ 'ਚੋਂ ਦੱਲੇ ਪਛਾਣੋ ਤੇ ਇਹਨਾਂ ਦੇ ਜੁੱਤੀਆਂ ਮਾਰੋ ਜਦੋਂ ਆਉਂਦੇ ਆ, ਜਦੋਂ ਇਹ ਦੱਲੇ ਇਹਨਾਂ ਨੂੰ ਬੁਲਾਉਂਦੇ ਆ ਪਿੰਡਾਂ 'ਚ ਉਦੋਂ ਮਾਰੋ ਜੁੱਤੀਆਂ। ਸਿੰਪਲ ਫਾਰਮੂਲੇ ਹੈਗੇ।
ਬਿਲਕੁਲ। ਸੇਖੋਂ ਸਾਹਿਬ, ਇੱਕ ਅਖੀਰ ਤੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੂੰਗਾ। ਤੁਹਾਡਾ ਮੈਂ ਨਾ ਇੱਕ ਲਾਈਵ ਦੇਖਿਆ ਸੀਗਾ, ਤੁਸੀਂ ਇੱਕ ਪਿੰਡ ਨੂੰ ਪਿੰਡ ਦੇ ਵਿੱਚ ਸੰਗਤ ਨੂੰ ਸੰਬੋਧਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਨਾ ਨੀਚੇ ਕਮੈਂਟ ਚੱਲ ਰਹੇ ਸੀ, ਕਹਿੰਦੇ ਵੀ ਇਹ ਤਾਂ ਵੋਟਾਂ ਪੱਕੀਆਂ ਹੋ ਰਹੀਆਂ ਨੇਗੀਆਂ ਇੱਕ ਫਰੰਟ ਤਿਆਰ ਕਰਕੇ। ਤੁਹਾਨੂੰ ਕੀ ਲੱਗਦਾ, ਸੱਚਾਈ ਹੈ ਉਹ ਚੀਜ਼ਾਂ?
ਮੈਂ ਕਹਿੰਦਾ ਕਿਉਂ ਨਾ ਹੋਵੇ ਜੀ ਸੱਚਾਈ। ਮੈंने ਇਹ ਗੱਲ ਦੀ ਆਪਾਂ ਕਹਿੰਦੇ ਠੀਕ ਵੀ ਕਿਉਂ ਨਾ ਵੋਟਾਂ ਪੱਕੀਆਂ ਹੁਣ, ਚੰਗੇ ਬੰਦੇ ਕਿਉਂ ਨਾ ਇਲੈਕਸ਼ਨ ਵਿੱਚ ਅੱਗੇ ਆਉਣ ਬਾਈ? ਇਹ ਕੌਣ ਕਹਿੰਦਾ ਇਹ ਸਵਾਲ?
ਮਤਲਬ ਹੈ ਮਤਲਬ ਹੈ ਇਰਾਦਾ ਹੁਣ ਅੱਗੇ?
ਇਹ ਨਹੀਂ, ਇਹ ਤਾਂ ਤੁਸੀਂ ਧੱਕੇ ਨਾਲ ਕਹਵਾ ਰਹੇ ਹੋ ਨਾ ਮੈਨੂੰ। ਇਹ ਇਹ ਰੋਲ ਹੁਣ ਤੂੰ ਵੀ ਉਹੀ ਅਦਾ ਕਰ ਰਿਹਾ ਜਿਹੜਾ ਕਿ ਮਤਲਬ ਇਹ ਚਾਹੁੰਦੇ ਸਾਡੇ ਮੂੰਹ ਚੋਂ ਕਹਾਉਣਾ। ਮੈਂ ਤਾਂ ਮੈਂ ਸਵਾਲ ਕਰਦਾ, ਮੈਂ ਤੁਹਾਨੂੰ ਪੁੱਛਦਾ ਵੀ ਕਿਉਂ ਨਾ ਇਲੈਕਸ਼ਨ ਲੜੇ ਬਲਵਿੰਦਰ ਸਿੰਘ, ਇਹਦਾ ਜਵਾਬ ਦਿਓ, ਕੀ ਕਾਰਨ ਹੈ ਕਿਉਂ ਨਾ ਲੜਿਆ ਜਾਵੇ?
ਜੀ ਬਿਲਕੁਲ ਬਿਲਕੁਲ। ਹੂੰ
ਹਾਲਾਂਕਿ ਮੈਂ ਇਲੈਕਸ਼ਨ ਲੜਨ ਵਾਸਤੇ ਨਹੀਂ ਹੈਗਾ, ਜਦੋਂ ਸਮਾਂ ਆਊਗਾ ਵੇਖਾਂਗੇ, ਪਰ ਮੈਂ ਕਹਿੰਦਾ ਮੈਂ ਇਲੈਕਸ਼ਨ ਕਿਉਂ ਨਾ ਲੜਾਂ, ਇਹਦਾ ਇਹ ਜਵਾਬ ਦੇਵੇ ਨਾ ਕੋਈ।
ਜੀ ਜੀ।
ਇਹ ਕਿਉਂ ਇਹ ਗੱਲ ਸਭ ਕੀਤੀ ਜਾ ਰਹੀ, ਕਿਉਂ ਮੀਡੀਆ ਇਹੋ ਜਿਹੇ ਕੁਐਸਚਨ ਕਰਦਾ, ਠੀਕ ਹੈ, ਗੱਲ ਕਰਨ ਵਾਲਿਆਂ ਨੂੰ ਜਿਹੜਾ ਕੋਈ ਕੰਮ ਕਰਨਾ ਚਾਹੁੰਦਾ ਕਿ ਇਹ ਲੋਕ ਹੀ ਸੀਗੇ ਇਲੈਕਸ਼ਨ ਲੜਨਗੇ, ਕੋਈ ਹੋਰ ਇਹਨਾਂ ਦੇ ਘਰਾਂ 'ਚ ਪੈਦਾ ਹੋਏ, ਸੱਪਾਂ ਦੇ ਘਰਾਂ 'ਚ ਪੈਦਾ ਹੋਏ ਸਪੋਲੀਏ ਬਚਾਉਣਗੇ ਪੰਜਾਬ ਨੂੰ?
ਹੂੰ
ਇਹ ਤਾਂ ਜਿਨ੍ਹਾਂ ਦੇ ਬਾਣ ਲੱਗੇ ਹੋਣਗੇ, ਜਿਨ੍ਹਾਂ ਨੂੰ ਤਕਲੀਫ ਹੋਈ ਹੋਊਗੀ, ਜਿਹੜੇ ਉਜੜੇ ਹੋਣਗੇ, ਉਹੀ ਕੁਝ ਭਲੇ ਦੀ ਗੱਲ ਕਰ ਸਕਦੇ ਆ।
ਬਿਲਕੁਲ।
ਇਸ ਕਰਕੇ ਪੰਜਾਬ ਦਾ ਜੇ ਕੋਈ ਭਲਾ ਹੋਣਾ ਉਹ ਆਮ ਲੋਕਾਂ ਨੇ ਕਰਨਾ, ਉਹਨਾਂ ਆਮ ਲੋਕਾਂ ਨੂੰ ਜਗਾ ਰਹੇ ਆ।
ਹੂੰ
ਬਿਲਕੁਲ ਜਦੋਂ ਲੋੜ ਪਈ, ਕਦੇ ਸਮਾਂ ਆਇਆ ਤਾਂ ਇਲੈਕਸ਼ਨ ਵੀ ਲੜਾਂਗੇ, ਕਿਉਂ ਨਹੀਂ ਲੜਾਂਗੇ ਇਲੈਕਸ਼ਨ? ਪਰ ਅੱਜ ਜਿਹੜੀ ਪੰਜਾਬ ਬਚਾਉਣ ਦੀ ਗੱਲ ਕਰਨ ਵਾਲੀ ਗੱਲ ਆ, ਉਹ ਗੱਲ ਕਰਦੇ ਆ।
ਹੂੰ
ਇਸ ਕਰਕੇ ਜਿਹੜਾ ਹੈਗਾ ਇਹ ਸੰਗਰੂਰ ਦਾ ਏਰੀਆ ਜਾਗਦੇ ਲੋਕਾਂ ਦਾ ਏਰੀਆ ਆ। ਕੱਲ੍ਹ ਨੂੰ ਜਿਹੜੇ ਆਉਣ ਵਾਲੇ ਸਮੇਂ 'ਚ ਕੁਛ ਇਮਤਿਹਾਨ ਆਉਣ ਵਾਲੇ ਸਾਨੂੰ ਵੀ ਪਤਾ, ਉਹਦੇ ਵਿੱਚੋਂ ਪਾਸ ਹੋ ਕੇ ਪਰਮਾਤਮਾ ਦੀ ਕਿਰਪਾ ਨਾਲ ਵਿਖਾਵਾਂਗੇ। ਜਦੋਂ ਰਿਜ਼ਲਟ ਆਉਣਗੇ ਤੇ ਆਪੇ ਸਭ ਕੁਝ ਪਤਾ ਲੱਗ ਜਾਊਗਾ। ਤਾਂ ਅੱਜ ਜਿਹੜਾ ਹੈਗਾ ਜਾਗਰਤੀ ਦੀ ਜਿਹੜੀ ਹੈਗੀ ਸਭ ਤੋਂ ਵੱਡੀ ਲੋੜ ਹੈ, ਇਹੀ ਕੋਸ਼ਿਸ਼ ਕਰ ਰਹੇ ਹਾਂ ਪਿੰਡਾਂ ਵਾਲਿਆਂ ਨੂੰ ਵੀ ਪਿੰਡੋਂ ਪਿੰਡ ਵਾਲਿਓ ਆਪ ਜਾਗੋ, ਤੁਹਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ, ਤੁਹਾਨੂੰ ਕਿਸੇ ਬਲਵਿੰਦਰ ਸੇਖੋਂ ਨੂੰ ਨਹੀਂ ਬਚਾਉਣਾ, ਕਿਸੇ ਜੋਧਾ ਸਾਹਿਬ ਨੇ ਨਹੀਂ ਬਚਾਉਣਾ, ਕਿਸੇ ਇਹਨਾਂ ਸਟੈਬਲਿਸ਼ ਬੰਦਿਆਂ ਨੇ ਨਹੀਂ ਬਚਾਉਣਾ। ਜਿੱਦੇ ਤੁਸੀਂ ਜਾਗ ਲਓਗੇ, ਆਪਦੇ ਪੁੱਤਾਂ 'ਚ ਲੀਡਰ ਚੁਣ ਲਿਆ ਜੇ, ਆਪਦੇ ਬਣਾ ਲਿਆ ਜੇ ਐਮਐਲਏ, ਇਹ ਪਿੰਡ ਬਚਣ ਨਾਲ ਸਾਰਾ ਕੁਝ ਹੋਊਗਾ। ਪਿੰਡ ਜਿਹੜਾ ਬਚਣਾ ਉਹ ਸਾਰੇ ਪੰਜਾਬ ਦਾ ਬਚਣਾ ਹੁੰਦਾ। ਪੰਜਾਬ ਤੇਰਾਂ ਹਜ਼ਾਰ ਪਿੰਡਾਂ ਦੇ ਇਕੱਠ ਨੂੰ ਕਹਿੰਦੇ ਆ।
ਬਿਲਕੁਲ।
ਇਹ ਗੱਲ ਜਿਹੜੀ ਹੈ ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕਰ।
ਬਿਲਕੁਲ। ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਨੇ ਜਿਹੜੇ ਜਿਹੜੇ ਸੁਪਨੇ ਲੋਕਾਂ ਨੂੰ ਦਿਖਾਏ ਸੀ ਜਾਂ ਫਿਰ ਜਿਹੜੇ ਜਿਹੜੇ ਏਜੰਡੇ ਸਾਹਮਣੇ ਰੱਖੇ ਸੀ, ਉਹ 'ਚ ਕਾਮਯਾਬ ਹੋਏ ਨੇ?
ਹਾਂ, ਬਿਲਕੁਲ ਪੂਰੇ ਕਾਮਯਾਬ ਹੋਏ ਜੀ। ਕਿੱਥੇ ਕਮੀ ਪੇਸ਼ੀ ਕਿੱਥੇ ਛੱਡੀ, ਕਰਪਸ਼ਨ ਕਿੱਥੇ ਚਲੀ ਗਈ, ਨਸ਼ਾ ਕਿੱਥੇ ਆ ਗਿਆ, ਧੀਆਂ ਭੈਣਾਂ ਸਾਡੀਆਂ ਸੜਕਾਂ ਤੇ ਹੈਗੀਆਂ, ਠੇਕੇ ਕਿੱਡੇ ਸਾਫ਼ ਸੁਥਰੇ ਹੈ, ਠੀਕ ਹੈ। ਤੇ ਜੇ ਸ਼ਰਾਬੀ ਦੀ ਸਰਕਾਰ ਹੋ ਤੇ ਠੇਕੇ ਸਾਫ਼ ਸੁਥਰੇ ਕਰੂਗਾ ਉਹ? ਕੁੱਤਾ ਜੇ ਬੈਠੂਗਾ ਪੂਛ ਮਾਰਨ ਤਾਂ ਆਪਣੀ ਥਾਂ ਹੀ ਸਾਫ਼ ਕਰੂਗਾ। ਤਾਂ ਠੇਕੇ ਵਧੀਆ ਬਣਾਤੇ, ਧੀਆਂ ਭੈਣਾਂ ਸਾਡੀਆਂ ਸੜਕਾਂ ਤੇ ਆ ਗਈਆਂ, ਕਰਪਸ਼ਨ ਕਿੱਥੇ ਪਹੁੰਚੀ ਹੋਈ ਹੈ।
ਜੀ।
ਉਹ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਇਹਨਾਂ ਦੀਆਂ ਬਹੁਤ ਤੇਜ਼ ਸਪੀਡ ਨਾਲ ਇਹਨਾਂ ਕੀਤੀਆਂ, ਕਿਉਂਕਿ ਇਹਨਾਂ ਕੋਲ ਸਮਾਂ ਪਤਾ ਨਹੀਂ, ਸ਼ਾਇਦ ਪਤਾ ਹੀ ਅਗਾਂਹ ਤੱਕ ਕਿਹਨੇ ਆਉਣਾ ਇਸ ਸਮੇਂ ਦੇ ਵਿੱਚ ਵਿੱਚ।
ਹੂੰ ਜੀ
ਨਾਲੇ ਤਾਂ ਇਹ ਉਹ ਜੋਕਾਂ ਨੂੰ ਲੁੱਟ ਰਹੇ ਆ, ਨਾਲੇ ਲੋਕਾਂ ਨੂੰ ਲੁੱਟ ਰਹੇ ਆ।
ਜੀ
ਇਸ ਕਰਕੇ ਦਾਅ ਲੱਗਿਆ ਹੋਇਆ ਇਹਨਾਂ ਦਾ।
ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਸੋ ਦੋਸਤੋ, ਅੱਜ ਮੁਲਾਕਾਤ ਹੋਈ ਸੀ ਬਚਿੱਤਰ ਸਿੰਘ ਸੇਖੋਂ ਜੀ ਨਾਲ।
ਮਿਹਰਬਾਨੀ।
ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਊ, ਕਿਉਂਕਿ ਇਹ ਉਹ ਮੁੱਦੇ ਨੇ ਜਿਹੜੇ ਕਿ ਅਕਸਰ ਸੱਥਾਂ ਦੇ ਵਿੱਚ ਕਹੇ ਜਾਂਦੇ ਨੇ ਜਾਂ ਫਿਰ ਸੱਥਾਂ ਦੇ ਵਿੱਚ ਡਿਸਕਸ ਕੀਤੇ ਜਾਂਦੇ ਨੇਗੇ, ਤੇ ਇਹ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਵੀ ਬਿਲਕੁਲ ਜ਼ਰੂਰੀ ਹੁੰਦੀ ਹੈ, ਕਿਉਂਕਿ ਲੋਕਾਂ ਦੇ ਜਿਹੜੇ ਜ਼ਿਹਨ ਦੇ ਸਵਾਲ ਹੁੰਦੇ ਨੇ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਜਿਹੜੇ ਸਵਾਲ ਨੇਗੇ, ਜਿਹੜੇ ਅਜਿਹੇ ਸ਼ਖਸ ਨੇਗੇ ਜਿਹੜੇ ਕਿ ਪੰਜਾਬ ਦੇ ਲਈ ਇੱਕ ਵੱਖਰਾ ਕਦਮ ਚੁੱਕੇ ਹੋਏ ਨੇ ਜਾਂ ਫਿਰ ਪੰਜਾਬ ਦੇ ਲਈ ਕੋਈ ਚੰਗਾ ਸੋਚ ਰਹੇ, ਉਹਨਾਂ ਦੇ ਥਾਂ ਹੀ ਇਹ ਕਲੀਅਰ ਹੋ ਸਕਣ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ R M B television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਿੰਦਰ ਦਿਓ ਇਜਾਜ਼ਤ, ਧੰਨਵਾਦ।